1600 ਗ੍ਰਾਮ ਦੇ ਵਿੱਚ। ਲਓ ਜੀ।
ਓਏ ਹੋਏ, ਦੇਖਣ ਤੋਂ ਹੀ ਪਤਾ ਲੱਗ ਰਿਹਾ ਹੈ।
ਜਦ ਵਿਛਾਓਗੇ ਨਾ ਜੀ, ਤਾਂ ਸਵੇਰੇ ਹੀ ਪਤਾ ਲੱਗਣਾ ਵੀ 9 ਕਦ ਵੱਜ ਗਏ।
ਬੈਗ ਦੇ ਵਿੱਚ ਪਾ ਕੇ 199।
199 ਚ।
ਅੱਛਾ ਜੀ।
ਲਓ ਜੀ, 950 ਰੁਪਏ ਦੀਆਂ ਤਿੰਨ, ਏ ਕਲਾਸ ਪਿਓਰ ਖਾਦੀ ਦੇ ਵਿੱਚ। ਡਬਲ ਬੈੱਡ ਦੀ ਚਾਦਰ 450 ਦੀਆਂ ਚਾਰ।
ਚਾਰ?
ਹਾਂ, ਧਮਾਕਾ।
ਕੀ ਬਾਤ।
ਪਿਓਰ ਗਰਮ ਚਾਦਰਾਂ, ਫੁੱਲ ਸਾਈਜ਼, ਕਲਰ ਜਿੰਨੇ ਮਰਜ਼ੀ।
ਔਰ ਵੈਲਵਟ ਦੀਆਂ ਇਹ ਨਾ।
ਵੈਲਵਟ ਦੇ ਉੱਪਰ 1000 ਦੀਆਂ ਤਿੰਨ ਬੈੱਡ ਸ਼ੀਟਾਂ, 995 ਰੁਪਏ ਦੀਆਂ ਚਾਰ ਬੈੱਡ ਸ਼ੀਟਾਂ, ਨਾਲ ਦੋ ਕੁਸ਼ਨ ਨੇ, ਨਾਲ ਦੋ ਪਿੱਲੋ, ਫਲਫੀ ਪਿੱਲੋ ਨੇ। ਏਸੀ ਸੈੱਟ ਡਬਲ ਬੈੱਡ ਦਾ ਰਿਵਰਸੀਬਲ ਮੈਂ ਦੇ ਰਿਹਾ ਜੀ 650 ਦੀਆਂ ਤਿੰਨ ਚਾਦਰਾਂ, ਤਿੰਨ ਚਾਦਰਾਂ, ਖੂਬਸੂਰਤ ਡਿਜ਼ਾਈਨ, ਸੁਪਰ। ਤੁਹਾਡੇ ਬੱਚੇ ਖੁਸ਼ ਹੋ ਜਾਣਗੇ ਦੇਖ ਕੇ।
ਕੀ ਬਾਤ ਹੈ। ਹਾਂ ਹਾਂ ਹਾਂ।
ਜੇ ਕਿਸੇ ਨੇ ਹੋਲਸੇਲ 'ਚ ਲੈਣਾ ਤਾਂ ਹੋਲਸੇਲ ਦੇ ਰੇਟ ਹੋਰ ਰਿਆਇਤ ਮਿਲੂਗੀ ਉਹਨੂੰ। ਰਿਵਰਸੀਬਲ, ਲਓ ਜੀ, ਦੋਨੇ ਸਾਈਡ ਤੋਂ, ਦੋਹੇ ਸਾਈਡ ਤੋਂ।
ਦੋਨੋਂ ਸਾਈਡ ਹੀ ਦੇਖ ਲਓ ਤੁਸੀਂ।
5 ਕਿਲੋ weight ਹੈ, ਵਧੀਆ ਕੁਆਲਿਟੀ ਦੀ ਕਸ਼ਮੀਰੀ ਕੁਇਲਟ, ਨਾਲ ਚਾਦਰ ਹੈ ਪੂਰੀ ਡਬਲ ਸਾਈਜ਼ ਦੀ, ਨਾਲ ਡਬਲ ਬੈੱਡ ਦੀ ਚਾਦਰ ਪੂਰੀ ਸਬ ਡਬਲ, ਸਿਰਫ 1550 ਰੁਪਏ 'ਚ। ਲਓ ਜੀ, ਧਮਾਕਾ ਸੁਣਨ ਵਾਲਾ ਹੈ। ਤੁਹਾਨੂੰ ਸੁਣ ਕੇ ਚੱਕਰ ਆ ਜਾਣਗੇ। 1500 ਵਾਲੀ ਰਜਾਈ ਗਰਮ ਦੋਨੇ ਸਾਈਡ ਤੋਂ ਵੈਲਵਟ ਦੀ, 4.5 ਕਿਲੋ ਦੀ 750 ਰੁਪਏ 'ਚ।
ਅੱਛਾ ਜੀ, ਠੀਕ ਹੈ।
100 ਰੁਪਏ ਤੋਂ ਪੜਦਾ ਸ਼ੁਰੂ ਹੈ ਜੀ, 100 ਰੁਪਏ ਤੋਂ ਤਿਆਰ ਤਿਆਰ 100 ਰੁਪਏ ਦਾ ਪੜਦਾ ਜੀ।
ਇਹ 100 ਰੁਪਏ ਤੋਂ ਰੈਡੀਮੇਡ ਹੋਏਗਾ ਕਿ ਤੁਸੀਂ
ਸਾਰਾ ਕੜੇ ਤਿਆਰ, ਜਾ ਕੇ ਲਟਕਾ ਦੇਣਾ ਬਸ।
100 ਰੁਪਏ ਚ?
ਦੇਖੋ ਕੈਸੇ ਕੈਸੇ ਖੂਬਸੂਰਤ ਡਿਜ਼ਾਈਨ ਨੇ। ਦੇਖੋ 200 200 ਰੁਪਏ 'ਚ ਵੈਲਵਟ ਦਾ ਪੜਦਾ, 300 ਰੁਪਏ 'ਚ।
ਹਾਂ,
ਤੇ ਪਰਦਿਆਂ ਦੀ ਡਿਜ਼ਾਈਨਿੰਗ ਦੇਖੋ ਤੁਸੀਂ ਅੱਗੇ ਤੱਕ 500, 600, 700, 1000। ਉਸ ਤੋਂ ਬਾਅਦ ਬਲਾਈਡਾਂ, ਛਿੱਕਾਂ, ਇੱਕ ਵੈਰਾਈਟੀ ਨਹੀਂ ਹੈ ਜੀ, 6 ਗਡਾਊਨ ਭਰੇ ਪਏ ਨੇ ਚਾਰ ਚੁਫੇਰੇ।
ਦਰਖਾਸਤ ਹੈ ਵੀ ਜੇ ਕਿਸੇ ਨੇ ਆਪਣਾ ਕੰਮ ਵੀ ਕਰਨਾ ਹੈ, ਪਵਨ ਜੀ ਕਹਿੰਦੇ ਵੀ ਅਸੀਂ ਪੂਰੀ ਹੈਲਪ ਕਰਾਂਗੇ ਉਹਦੀ।
500 ਰੁਪਏ, 300 ਰੁਪਏ ਦੇ ਚਾਰ ਕੰਬਲ, ਪਹਿਲਾਂ 100 ਦਾ ਵੇਚਦੇ ਸੀ, ਹੁਣ 300 ਰੁਪਏ ਦੇ ਚਾਰ, 75 ਰੁਪਏ ਦਾ। ਹਰ ਇੱਕ ਚੀਜ਼, ਸੋਫੇ ਬਣਵਾਉਣੇ ਤੁਹਾਡੇ ਘਰ ਬਣਾ ਕੇ ਆਊਗਾ, ਕੱਪੜਾ ਲੈ ਜਾਓ, ਤੁਹਾਡੇ ਘਰ ਟੇਲਰ ਮਾਸਟਰ ਜਾਊਗਾ, ਬਣਾ ਕੇ ਆਊਗਾ।
ਅੱਛਾ ਜੀ, ਮਤਲਬ ਕਿ ਕੱਪੜਾ ਇੱਥੋਂ ਪਸੰਦ ਕਰ ਲਓ।
ਮਤਲਬ ਹਰ ਸਹੂਲਤਾਂ ਨੇ, ਹਰ ਸਹੂਲਤ ਹੈ, ਹਰ ਚੀਜ਼ ਮਿਲੇਗੀ ਤੁਹਾਨੂੰ ਇੱਥੋਂ।
ਅੱਛਾ ਜੀ,
ਜਿਸ ਕਿਸੇ ਬੀਬੀ ਨੇ, ਕਿਸੇ ਨੇ ਘਰ ਵਿੱਚ ਦੁਕਾਨ ਖੋਲ੍ਹਿਆ, ਕੋਈ ਹੋਰ ਵਿਚਾਰਾ ਛੋਟਾ ਮੋਟਾ ਦੁਕਾਨਦਾਰੀ ਕਰਨਾ ਚਾਹੁੰਦਾ, ਤਾਂ ਮੈਂ ਉਹਦਾ ਹੋਰ ਹੌਸਲਾ ਵਧਾਊਂਗਾ।
ਅੱਛਾ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫੇਰ ਅਸੀਂ ਪਹੁੰਚੇ ਹੋਏ ਹਾਂ ਸਮਰਾਲਾ ਬਾਲਾਜੀ handlooms ਤੇ। ਜਿਵੇਂ ਕਹਿੰਦੇ ਹੁੰਦੇ ਆ ਨਾ, ਡਰਾਈ ਫਰੂਟ ਨੇ ਜਿਹੜੇ ਉਹ ਸਰਦੀਆਂ ਦੇ ਵਿੱਚ ਆਉਂਦੇ ਆ ਕਿ ਸਰਦੀਆਂ ਦੇ ਤੋਹਫੇ ਹੀ ਹੈ, ਸੁਗਾਤਾਂ ਨੇ। ਇਸ ਵਕਤ ਤੁਹਾਨੂੰ ਸੁਗਾਤਾਂ ਹੀ ਵਿਖਾਉਣ ਲੱਗੇ ਆ। ਮੇਰੇ ਨਾਲ ਇੱਕ ਵਾਰੀ ਫੇਰ ਪਵਨ ਜੀ ਮੌਜੂਦ ਨੇ। ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਸਵਾਗਤ, ਸਤਿ ਸ਼੍ਰੀ ਅਕਾਲ ਜੀ। ਮੈਂ ਸਾਰੇ ਆਪਣੇ ਮੇਰੇ ਜਿੰਨੇ ਕਸਟਮਰਜ਼ ਨੇ, ਮੇਰੇ ਪਿਆਰੇ ਪਿਆਰੇ ਕਸਟਮਰ, ਮੈਂ ਸਭ ਨੂੰ ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ। ਸਭ ਤੋਂ ਪਹਿਲਾਂ ਮੈਂ ਆਪਣੇ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਲੈ ਕੇ ਨਵੀਂ ਕੈਸਟ ਰਿਲੀਜ਼ ਕਰ ਰਿਹਾ ਜੀ, ਔਰ ਸਰਦੀ ਵਾਲਾ ਮਾਲ ਤੁਹਾਨੂੰ ਦਿਖਾਉਣ ਜਾ ਰਿਹਾ ਜੀ, ਜੋ ਸਰਦੀ ਦੀਆਂ ਗਿਫਟ ਨੇ ਸਾਰੀਆਂ ਦਿਖਾਉਣਾ ਜੀ।
ਕਿਆ ਬਾਤ ਹੈ। ਚਲੋ ਜੀ, ਚਲੋ ਆਓ ਜੀ।
ਲਓ ਜੀ, ਅਸੀਂ ਸ਼ੁਰੂ ਕਰ ਰਹੇ ਹਾਂ ਜੀ ਬੈੱਡ ਸ਼ੀਟਾਂ ਤੋਂ।
ਠੀਕ ਹੈ।
ਮੌਸਮ ਆ ਗਿਆ ਸਰਦੀ ਦਾ, ਤਿਉਹਾਰ ਵੀ ਨੇ, ਦੀਵਾਲੀ ਹੈ ਔਰ ਸਰਦੀ ਦਾ ਮੌਸਮ ਹੈ, ਵਿਆਹ ਸ਼ਾਦੀਆਂ ਵੀ ਨੇ।
ਜੀ।
ਔਰ ਇਹ ਚੀਜ਼ ਦੀ ਲੋੜ ਵੀ ਪੈਣੀ ਹੈ ਜੀ। ਇਹ ਸਰਦੀ ਵਾਲੀ ਚਾਦਰਾਂ ਨੇ। ਲੋਕ 450 ਰੁਪਏ ਦੀ ਚਾਦਰ ਵੇਚਦੇ ਨੇ ਔਰ ਮੈਂ ਇਹ ਚਾਦਰ ਦੇ ਰਿਹਾ ਜੀ ਸਿਰਫ, ਲਓ ਜੀ, ਡਬਲ ਬੈੱਡ ਦੀ ਚਾਦਰ ਹੈ, ਖੋਲੋ ਜੀ। ਕਲਰ ਡਿਜ਼ਾਈਨ ਵੱਖਰੇ ਵੱਖਰੇ, ਪੂਰਾ ਫੁੱਲ ਸਾਈਜ਼ ਹੈ, ਨਾਲ ਸਰਾਣੇ ਨੇ ਜੀ। 500 ਰੁਪਏ ਦੀਆਂ ਤਿੰਨ ਚਾਦਰਾਂ।
500 ਰੁਪਏ ਦੀਆਂ ਤਿੰਨ ਚਾਦਰਾਂ।
500 ਰੁਪਏ ਦੀਆਂ ਤਿੰਨ ਗਰਮ ਚਾਦਰਾਂ ਸਰਾਣੇ ਨਾਲ।
ਗਰਮ ਚਾਦਰਾਂ, ਕਿਆ ਬਾਤ ਹੈ।
450 ਦੀ ਚਾਦਰ ਵੇਚਦੇ ਨੇ ਲੋਕੀ, ਆਪਾਂ 500 ਦੀਆਂ ਤਿੰਨ।
ਤਿੰਨ।
100 ਲੈ ਜਾਓ, 200 ਲੈ ਜਾਓ, 500 ਲੈ ਜਾਓ, ਜਿਹਨੇ ਵੇਚਣੀ ਉਹ ਵੀ ਲੈ ਜਾਓ।
ਕਿਆ ਬਾਤ ਹੈ। ਤੇ ਕਲਰ ਵੀ ਇੱਕ ਤੋਂ ਇੱਕ ਹੈਗੇ।
ਕਲਰ ਇੱਕ ਤੋਂ ਇੱਕ ਸੋਹਣੇ, ਗੱਠਾਂ ਭਰੀਆਂ ਪਈਆਂ, ਜਿੰਨਾ ਮਰਜ਼ੀ ਮਾਲ ਲੈ ਲਓ।
ਸਹੀ ਹੈ।
ਲਓ ਜੀ, ਉਸ ਤੋਂ ਬਾਅਦ ਤੁਹਾਨੂੰ ਚਾਦਰ ਦਿਖਾ ਰਹੇ ਹਾਂ ਜੀ ਫਲੈਨੋ ਦੀ, ਪਿਓਰ ਫਲੈਨੋ ਦੀ ਚਾਦਰ ਹੈ, 850 ਗ੍ਰਾਮ ਦੇ ਵਿੱਚ। ਲਓ ਜੀ, ਜਿਹੜੀ ਬਾਜ਼ਾਰ 'ਚ ਵਿਕਦੀ ਹੈ ਜੀ 700, 750, 800 ਤੱਕ। ਲਓ ਜੀ, 850 ਰੁਪਏ ਦੀਆਂ ਦੋ ਚਾਦਰਾਂ, ਦੋ ਚਾਦਰਾਂ ਜੀ ਗਰਮ, ਪਿਓਰ ਗਰਮ ਚਾਦਰਾਂ, ਫੁੱਲ ਸਾਈਜ਼,
850 ਦੀਆਂ ਦੋ ਇਹ। ਕਿਆ ਬਾਤ ਹੈ ਜੀ।
ਕਲਰ ਜਿੰਨੇ ਮਰਜ਼ੀ, ਵੈਲਵਟ ਦੇ ਉੱਪਰ 425 ਰੁਪਏ ਦੀ, 850 ਰੁਪਏ ਦੀਆਂ, ਜਿੰਨੀਆਂ ਮਰਜ਼ੀ ਲਓ।
ਔਰ ਵੈਲਵਟ ਦੀਆਂ ਇਹ ਨਾ। ਕਿਆ ਬਾਤ ਹੈ ਜੀ।
ਉਸ ਤੋਂ ਬਾਅਦ ਸਰ ਸਾਡੇ ਕੋਲ ਨਾ ਜੀ ਇੱਕ ਟਾਵਲ ਆਇਆ 90 30 ਬਾਈ 90 ਦਾ। ਕਲਰ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਸੋਹਣੇ, 30 ਬਾਈ 90 ਦਾ ਟਾਵਲ ਹੈ, ਜਿੰਨੇ ਮਰਜ਼ੀ ਲੈ ਲਓ, ਕੋਈ ਬੌਂਡ ਨਹੀਂ ਬਾਈ ਚਾਰ ਹੀ ਲੈਣੇ ਕਿਸੇ ਨੇ ਜਾਂ 6 ਲੈਣੇ ਨੇ। 150 ਰੁਪਏ ਦੇ ਦੋ, ਕੋਈ 250 ਦਾ ਵੇਚਦਾ, ਕੋਈ 300 ਦਾ ਵੇਚਦਾ, ਆਪਾਂ ਵੇਚ ਰਹੇ ਹਾਂ ਜੀ 150 ਰੁਪਏ ਦੇ ਦੋ ਤੌਲੀਏ।
ਅੱਛਾ ਜੀ,
ਲਓ ਜੀ, ਪੂਰਾ ਸਾਈਜ਼, ਕਿੰਗ ਸਾਈਜ਼। ਲਓ ਜੀ, 90 ਬਾਈ 100, 30 ਬਾਈ 90 ਦਾ 75 ਰੁਪਏ ਦਾ ਸਿਰਫ।
ਸਹੀ।
ਕੋਈ ਇਹ ਨਹੀਂ ਵੀ 6 ਦੇਣੇ ਨੇ, 4 ਦੇਣੇ ਨੇ, 150 ਰੁਪਏ ਚ ਦੋ।
ਦੋ, ਕਿਆ ਬਾਤ ਹੈ ਜੀ।
ਹਾਂਜੀ, ਗੱਠਾਂ ਪਈਆਂ ਨੇ, ਜਿੰਨੇ ਮਰਜ਼ੀ ਲੈ ਜਾਓ। ਲਿਓ ਜੀ, ਲਓ ਜੀ, ਸਾਡੀ ਫੇਵਰੇਟ ਆਈਟਮ ਜਿਹੜੇ ਕਿ ਸਦਾ ਬਹਾਰ ਆ, ਡਬਲ ਬੈੱਡ ਦੀ ਚਾਦਰ। ਕੋਈ ਵੇਚਦਾ ਜੀ 250 ਦੀ, ਕੋਈ ਵੇਚਦਾ ਜੀ 225 ਦੀ, ਅਸੀਂ ਵੇਚਦੇ ਹਾਂ ਜੀ 450 ਦੀਆਂ। ਇੱਕ ਵੀ ਨਹੀਂ ਦੇਣੀ, ਦੋ ਵੀ ਨਹੀਂ ਦੇਣੀ, ਚਾਰ ਦੇਣੀਆਂ ਨੇ, ਚਾਰ ਚਾਰ।
450 ਦੀਆਂ ਚਾਰ, ਕਿਆ ਬਾਤ ਹੈ ਜੀ।
ਹਾਂ, ਧਮਾਕਾ, 450 ਦੀਆਂ ਚਾਰ ਚਾਦਰਾਂ, ਬੰਬੇ ਮਿਲ। ਜਿਵੇਂ ਦੀਵਾਲੀ ਆ ਗਈ ਜੀ, ਸਭ ਨੇ ਕਿਸੇ ਨਾ ਕਿਸੇ ਨੂੰ ਗਿਫਟ ਦੇਣਾ, ਕਿਸੇ ਨੇ ਆਪਣੀ ਲੇਬਰ ਨੂੰ ਗਿਫਟ ਦੇਣਾ, ਮਿੱਲਾਂ ਵਾਲਿਆਂ ਨੇ, ਹੋਰ ਨੇ ਕਿਸੇ ਨੇ।
ਬੰਬੇ ਮਿਲ ਦੀ ਬੈੱਡਸ਼ੀਟ ਆ। ਕੋਈ 800 ਦੀ ਵੇਚਦਾ, 700 ਦੀ ਵੇਚਦਾ, ਕੋਈ ਆਪਣੇ ਆਪਣੇ ਰੇਟ ਨੇ ਸਭ ਦੇ। ਮੈਂ ਦੇ ਰਿਹਾ ਜੀ 995 ਰੁਪਏ ਦੀਆਂ ਚਾਰ ਬੈੱਡਸ਼ੀਟਾਂ। ਜਿੰਨੀਆਂ ਮਰਜ਼ੀ ਬੰਡਲਾਂ ਦੇ ਬੰਡਲ ਲੈ ਜਾਓ, ਜਿੰਨਾ ਮਰਜ਼ੀ ਧਮਾਕਾ ਹੈ ਜੀ। ਹੋਰ ਆਈਟਮ ਦਿੰਦਾ ਪੈਕਿੰਗ ਦੇ ਵਿੱਚ, ਹਾਲਾਂਕਿ ਇਹਦੇ ਨਾਲ ਦੀ ਸੇਮ, ਮਤਲਬ ਜਿਸ ਤਰ੍ਹਾਂ ਦੀ ਪੈਕਿੰਗ ਲੈਣੀ ਹੋਵੇ ਤਾਂ ਸਸਤੀ ਵੀ ਆ, ਪਰ ਮੈਂ ਕਬਾੜ ਨਹੀਂ ਲਿਆ, ਮੈਂ ਦੇਸੀ ਮਾਲ ਨਹੀਂ ਲਿਆ, ਕਿਉਂਕਿ ਕਿਸੇ ਗਰੀਬ ਆਦਮੀ ਕੋਲ ਜਾਊਗੀ, ਕਿਸੇ ਕੋਲ ਗਿਫਟ ਜਾਊਗਾ ਤਾਂ ਹਲਕਾ ਨਾ ਜਾਵੇ।
ਅੱਛਾ ਜੀ।
ਬੈੱਡਸ਼ੀਟ ਦੇਖੋ ਕੈਸੀ ਕਲਾਸ ਹੈ, ਬਹੁਤ ਹੀ ਵਧੀਆ। ਦੇਖੋ ਬੈੱਡਸ਼ੀਟ ਕੈਸੀ ਆ, ਟੌਪ ਕਲਾਸ ਕਲਰ ਨੇ। 700 ਮਲੋਡੀ ਦੀ ਚਾਦਰ ਹੈ, 700-700 ਰੁਪਏ ਦੀ ਵੇਚਦੇ ਨੇ। ਆਪਾਂ ਦੇ ਰਹੇ ਹਾਂ ਜੀ 1000 ਦੀਆਂ ਤਿੰਨ ਬੈੱਡਸ਼ੀਟਾਂ।
1000 ਦੀਆਂ ਤਿੰਨ?
ਤਿੰਨ ਬੈੱਡਸ਼ੀਟਾਂ ਜੀ, ਸਿਰਫ 330 ਰੁਪਏ ਦੀ। ਜਿੰਨੇ ਮਰਜ਼ੀ ਆਰਡਰ ਕਰੋ ਨਾਲ ਦੀ ਨਾਲ। ਕਲਰ ਡਿਜ਼ਾਈਨਾਂ ਦਾ ਅੰਤ ਕੋਈ ਨਹੀਂ, ਜਿੰਨੇ ਮਰਜ਼ੀ ਲਓ। ਆ ਲਓ ਜੀ, ਇਹ ਮਿੰਕ ਦਾ ਕੰਬਲ ਹੈ, ਕਲਰ ਡਿਜ਼ਾਈਨ ਵਾਧੂ ਨੇ ਜੀ, ਜਿੰਨੇ ਮਰਜ਼ੀ ਕਲਰ ਡਿਜ਼ਾਈਨ ਲਓ। ਕੋਈ 280 ਵੇਚਦਾ, ਕੋਈ 250 ਵੇਚਦਾ। ਬੈਗ ਦੇ ਵਿੱਚ ਪਾ ਕੇ ਜੀ, ਬੈਗ ਦੇ ਵਿੱਚ ਪਾ ਕੇ ਸਿਰਫ 199 ਰੁਪਏ ਦਾ।
ਬੈਗ ਦੇ ਵਿੱਚ ਪਾ ਕੇ 199?
199 ਚ ਜੀ।
ਅੱਛਾ ਜੀ।
ਬੈਗ ਨਾਲ ਦਵਾਂਗੇ ਜੀ। ਲਓ, ਯਾਨੀ ਐ ਸਮਝ ਕੇ ਚੱਲੋ ਵੀ 165 ਰੁਪਏ ਦਾ ਕੰਬਲ, 35, 30, 35 ਰੁਪਏ ਦਾ ਬੈਗ, 199 ਰੁਪਏ ਚ।
ਕੀ ਬਾਤ ਹੈ ਜੀ।
ਜਿੰਨੇ ਮਰਜ਼ੀ। ਇੱਕ ਆਹ ਡਬਲ ਬੈੱਡ ਦਾ ਕੰਬਲ ਹੈ ਜੀ, ਕੋਈ ਇਹ ਨਹੀਂ ਹੈ ਵੀ ਇਹ 1.25 ਕਿਲੋ ਦਾ ਜਾਂ ਇਹ ਗੱਦ ਕਬਾੜ ਹੈ। 1 ਕਿਲੋ 700 ਗ੍ਰਾਮ ਦਾ ਬਲੈਂਕਟ ਹੈ, ਬੈਗ ਦੇ ਵਿੱਚ ਪਾ ਕੇ ਦੇਣਾ। ਦੇਖੋ ਤੁਸੀਂ ਚੀਜ਼ ਦੇਖੋ ਕੈਸੀ ਆ, ਕਲਾਸ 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 ਡਿਜ਼ਾਈਨ ਨੇ। ਸਿਰਫ 385 ਰੁਪਏ ਦਾ, 2 ਕਿਲੋ, 1.75 ਕਿਲੋ ਦੇ ਕਰੀਬ ਕੰਬਲ ਹੈ ਔਰ ਬੈਗ ਦੇ ਵਿੱਚ ਪਾ ਕੇ ਦੇਣਾ 385।
385 ਦਾ, ਕੀ ਬਾਤ ਹੈ ਜੀ।
ਹਾਂਜੀ ਹਾਂ,
ਔਰ ਕਲਰ ਵੀ ਇੱਕ ਤੋਂ ਇੱਕ, ਕੀ ਬਾਤ ਹੈ।
ਕਲਰ ਦੇ ਇੱਕ ਤੋਂ ਇੱਕ, ਨਗਾਂ ਦੇ ਨਗ ਪਏ ਨੇ ਉੱਤੇ, ਤਿੰਨ ਗਡਾਊਨ ਭਰੇ ਪਏ ਨੇ।
ਅੱਛਾ ਜੀ।
ਜੋ ਮਰਜ਼ੀ ਲਓ, ਗਰਮ ਚਾਦਰਾਂ ਹਰ ਪ੍ਰਕਾਰ ਦੀਆਂ। ਇਹ ਨਹੀਂ ਵੀ ਮੇਰੇ ਕੋਲ 500 ਵਾਲੀਆਂ ਤਿੰਨ ਗਰਮ ਚਾਦਰਾਂ ਨੇ, ਮੇਰੇ ਕੋਲ ਭਾਵੇਂ ਤੁਸੀਂ 5000 ਵਾਲੀ ਗਰਮ ਚਾਦਰ ਵੀ ਲਓ, ਸਾਰਾ ਕੁਛ ਹੈ।
ਸਹੀ ਹੈ।
ਹਾਂ, ਹਰ ਇੱਕ ਵੈਰਾਈਟੀ। ਇੱਕ ਹੋਰ ਰਜਾਈ ਕੱਢ, ਇਹਨੂੰ ਖੋਲ ਜਰਾ। ਲਓ ਜੀ, ਧਮਾਕਾ ਸੁਣਨ ਵਾਲਾ ਹੈ। ਸੁਣ ਕੇ ਚੱਕਰ ਆ ਜਾਣਗੇ ਜੀ ਤੁਹਾਨੂੰ, ਤੁਹਾਨੂੰ ਸੁਣ ਕੇ ਚੱਕਰ ਆ ਜਾਣਗੇ।
ਅੱਛਾ।
1500 ਵਾਲੀ ਰਜਾਈ ਗਰਮ ਦੋਨੇ ਸਾਈਡ ਤੋਂ ਵੈਲਵਟ ਦੀ, 4.5 ਕਿਲੋ ਦੀ 750 ਰੁਪਏ ਚ, 750 ਰੁਪਏ ਚ।
ਅੱਛਾ ਜੀ, ਠੀਕ ਹੈ। ਇਹ 750 ਦੀ ਹੈ? ਕਮਾਲ ਹੈ ਯਾਰ, ਵਾਕਈ ਤੁਸੀਂ ਚੀਜ਼ ਦੇਖਣ ਤੋਂ ਹੀ ਪਤਾ ਲੱਗ ਰਿਹਾ ਹੈ।
ਚੱਕਰ ਆ ਜਾਊਗਾ ਸੁਣ ਕੇ ਚੱਕਰ। 750 ਰੁਪਏ ਦੀ ਰਜਾਈ। ਲਓ ਜੀ, ਬੋਰਿਆਂ ਦੇ ਬੋਰੇ, ਆਰਡਰ ਕਰਾ ਦਿਓ, ਅੱਜ ਹੀ ਦੀਵਾਲੀ ਦਾ ਤਿਉਹਾਰ ਹੈ।
ਕੀ ਬਾਤ ਹੈ ਜੀ।
750 ਦੀਆਂ ਜਿੰਨੀ ਮਰਜ਼ੀ ਲੈ ਜਾਓ ਜੀ।
ਅੱਛਾ ਜੀ, ਤੁਸੀਂ ਕੁਆਲਿਟੀ ਦੇਖੋ ਤੁਸੀਂ,
ਇਹ ਕਲਾਸ ਪਿਓਰ ਗਰਮ, 4.25 ਕਿਲੋ ਤੋਂ ਲੈ ਕੇ 4.5 ਕਿਲੋ weight ਹੈ।
ਕੀ ਬਾਤ। ਔਰ ਕਲਰ ਵੀ ਦੇਖੋ ਤੁਸੀਂ, ਇੱਕ ਤੋਂ ਇੱਕ।
ਇੱਕ ਤੋਂ ਇੱਕ ਸੋਹਣਾ, ਬੋਰਿਆਂ ਦੇ ਬੋਰੇ ਪਏ ਨੇ ਜੀ। ਲੈ ਚਾਦਰ ਦੇ ਦੇ, ਆ ਜਾ ਇੱਧਰ ਦੇ ਦੇ। ਲਓ ਜੀ, ਆ ਇੱਕ ਧਮਾਕਾ ਹੋਰ ਹੈ ਜੀ, 2500 ਰੁਪਏ ਦੀ ਰਜਾਈ, ਪੂਰੀ ਡਬਲ ਸਾਈਜ਼ ਦੀ, ਨਾਲ ਡਬਲ ਬੈੱਡ ਦੀ ਚਾਦਰ ਪੂਰੀ ਸਬ ਡਬਲ, ਜਿਹਦਾ ਰੇਟ 2500 ਰੁਪਏ ਹੈ ਜੀ, ਸਿਰਫ 1550 ਰੁਪਏ 'ਚ।
ਇਹ ਸਾਰਾ ਕੁਝ
ਵਿੱਚੇ ਪੂਰਾ ਬੈਗ 'ਚ ਪਾ ਕੇ, ਬੈਗ ਦੇ ਵਿੱਚ ਪਾ ਕੇ ਚੱਦਰ, ਸਿਰਹਾਣੇ, ਡਬਲ ਬੈੱਡ ਦੀ ਰਜਾਈ 1550 ਰੁਪਏ 'ਚ,
ਕੀ ਬਾਤ, 1550, ਕੀ ਬਾਤ ਹੈ। ਔਰ ਰਜਾਈ ਵੀ ਡਬਲ ਹੈ।
ਡਬਲ ਦੀ। ਔਰ ਇਹ ਨਹੀਂ ਹੈ ਵੀ ਮੇਰੇ ਕੋਲ ਇਹ ਹੈ, ਮੇਰੇ ਕੋਲ 7000 ਵਾਲਾ ਸੈੱਟ ਵੀ ਪਿਆ, 5000 ਵਾਲਾ ਸੈੱਟ ਵੀ ਪਿਆ।
ਅੱਛਾ ਜੀ।
ਇਹ ਹੈਗਾ ਮੀਡੀਅਮ ਵਰਗ ਵਾਸਤੇ, ਗਰੀਬ ਨੇ ਵਿਚਾਰੇ ਨੇ 3000 ਨਹੀਂ ਖਰਚ ਸਕਦਾ, 2500 ਇਹ ਉਹਦਾ ਹੀਲਾ।
ਹਾਂ
ਆਹ ਦੇਖੋ ਸਰ, ਇਹ ਰਿਵਰਸੀਬਲ ਰਜਾਈ ਹੈ, ਦੋਨੇ ਪਾਸਿਓਂ ਇੱਕੋ ਜੈਸੀ ਰਿਵਰਸੀਬਲ।
ਹੂੰ
ਕਿੰਨੇ ਦੀ ਹੋਊਗੀ ਸਰਦਾਰ ਜੀ? 3500 ਤੋਂ ਘੱਟ ਨਹੀਂ ਕੋਈ ਦਿੰਦਾ, 1800 ਰੁਪਏ 'ਚ, ਨਾਲ ਚਾਦਰ, ਡਬਲ ਬੈੱਡ ਸ਼ੀਟ ਨਾਲ ਸਿਰਹਾਣੇ, ਰਿਵਰਸੀਬਲ।
ਹਾਂ, ਅੱਛਾ ਜੀ, ਕੀ ਬਾਤ ਹੈ ਜੀ। ਅੱਛਾ, ਨਾਲ ਚਾਦਰ ਵੀ ਹੈ,
ਲਓ ਜੀ, ਦੋਨੇ ਸਾਈਡ ਤੋਂ, ਦੋਹੇ ਸਾਈਡ ਤੋਂ 5 ਕਿਲੋ weight ਹੈ,
ਉਹ ਦੋਨੋਂ ਸਾਈਡ ਹੀ ਦੇਖ ਲਓ ਤੁਸੀਂ। ਕੀ ਬਾਤ ਹੈ ਜੀ,
1800 ਰੁਪਏ 'ਚ ਬੈਗ 'ਚ ਪਾ ਕੇ।
ਕੀ ਬਾਤ ਹੈ ਦੋਸਤੋ।
ਹੋਰ ਕੀ ਦੇ ਸਕਦਾ ਕੋਈ?
ਇਸ ਹਾਂ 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 ਹਾਂ।
ਕੋਈ ਨਹੀਂ ਦੇ ਸਕਦਾ, ਗਰੰਟੀ ਹੈ। ਹਾਂਜੀ,
ਸੋ ਦੋਸਤੋ, ਇਹ ਸਿਰਫ ਕਹਿਣ ਦੀ ਗੱਲ ਨਹੀਂ, ਤੁਸੀਂ ਆਪੇ ਹੀ ਦੇਖ ਲਓ। ਇੱਥੇ ਸ਼ਾਇਦ ਤੁਹਾਨੂੰ ਕੈਮਰੇ ਦੀ ਅੱਖ ਤੋਂ ਵੀ ਪਤਾ ਲੱਗ ਰਿਹਾ ਹੋਣਾ ਕਿ ਕੁਆਲਿਟੀ ਕਿਸ ਤਰੀਕੇ ਦੀ ਹੈਗੀ ਹੈ। ਇਹ ਦੋਨੋਂ ਸਾਈਡ ਦੇਖੋ ਤੁਸੀਂ।
ਕਸ਼ਮੀਰੀ ਕੁਇਲਟ ਹੈ, ਵਧੀਆ ਕੁਆਲਿਟੀ ਦੀ ਕਸ਼ਮੀਰੀ ਕੁਇਲਟ, ਕਰਾਊਨ ਨੰਬਰ ਹੈ, ਰਿਵਰਸੀਬਲ ਰਜਾਈ ਹੈ, ਨਾਲ ਚਾਦਰ ਹੈ।
ਹੂੰ
3000 ਤੋਂ ਘੱਟ ਇਹ ਸੈੱਟ ਨਹੀਂ ਮਿਲਦਾ ਬਾਜ਼ਾਰ ਦੇ ਵਿੱਚ ਰਿਵਰਸੀਬਲ ਦਾ, 1800 ਰੁਪਏ 'ਚ।
ਵਾਹ ਜੀ ਵਾਹ। ਔਰ ਤੁਸੀਂ 1800 ਚ ਦੇ ਰਹੇ, ਕੀ ਬਾਤ ਹੈ, ਕਮਾਲ
ਧਮਾਕਾ ਕਰਤਾ ਜੀ ਸੇਲ ਦਾ, ਸਰਦੀ ਵਾਲੇ ਸੇਲ ਦਾ ਧਮਾਕਾ ਹੀ ਹੈ।
ਵਾਕਈ।
ਗਲਾਫ, ਰਜਾਈਆਂ, ਤਲਾਈਆਂ, ਰਿਵਰਸੀਬਲ, ਮਤਲਬ ਇੱਕ ਸਾਡੇ ਕੋਲ ਕਿੰਗ ਸਾਈਜ਼ ਬੈੱਡ ਸ਼ੀਟ ਆਈ ਆ ਗਰਮ 995 'ਚ।
ਅੱਛਾ ਜੀ।
ਕਿੰਗ ਸਾਈਜ਼ ਬੈੱਡ ਸ਼ੀਟ 1500-1800 ਤੋਂ ਘੱਟ ਨਹੀਂ ਹੈ, 995 ਰੁਪਏ ਦੀ।
ਹੂੰ ਉਹ ਵੀ ਦਿਖਾਇਓ ਫਿਰ।
ਬਿਲਕੁਲ ਦਿਖਾਉਂਦੇ ਹਾਂ ਜੀ। ਲਓ ਜੀ, ਇੱਕ ਆਹ ਤੋਹਫਾ ਹੈ ਜੀ ਜਿਹੜਾ ਅਸੀਂ ਬਹੁਤ ਦਿਨਾਂ ਤੋਂ ਵੇਚ ਰਹੇ ਹਾਂ, ਏਸੀ ਸੈੱਟ ਡਬਲ ਬੈੱਡ ਦਾ, ਰਿਵਰਸੀਬਲ।
ਅੱਛਾ ਜੀ,
ਹਾਲਾਂਕਿ ਹੁਣ ਪਿੱਛੇ 560 ਦਾ ਪਿੱਛੇ ਰੇਟ ਹੋ ਗਿਆ, ਪਰ ਮੈਂ ਅੱਜ ਵੀ ਆਪਣੇ ਵਾਅਦੇ ਤੇ ਕਾਇਮ ਆ, 500 ਦੇ ਦੋ, ਮਤਲਬ 250 ਰੁਪਏ 'ਚ ਰਿਵਰਸੀਬਲ ਪੂਰਾ ਸੈੱਟ 250 ਰੁਪਏ ਦਾ, ਜਿੰਨੇ ਮਰਜ਼ੀ ਲੈ ਜਾਓ।
ਕੀ ਬਾਤ ਹੈ, 250 ਰੁਪਏ ਦਾ।
ਕਲਰ ਬਹੁਤ ਜੀ, ਜਿੰਨੇ ਮਰਜ਼ੀ ਡਿਜ਼ਾਈਨ ਆ ਲਓ, ਇੱਕ ਤੋਂ ਇੱਕ ਸੋਹਣਾ ਡਿਜ਼ਾਈਨ ਆ, 250 250 ਰੁਪਏ 'ਚ। ਲਓ ਜੀ, ਬਾਜ਼ਾਰ 'ਚ ਰੇਟ ਹੈ ਜੀ 750 800 ਰੁਪਏ। ਨਾਲ ਦੋ ਕੁਸ਼ਨ ਨੇ, ਜੇ ਦੋ ਕੁਸ਼ਨ ਲਈਏ 200 ਰੁਪਏ ਦੇ ਨੇ ਜੀ, ਉੱਤੇ ਦੋ ਕਵਰ ਲਈਏ ਉਹ ਵੀ 200 ਦੇ ਨੇ ਘੱਟ ਤੋਂ ਘੱਟ।
ਹੂੰ 200। ਹਾਂ ਹਾਂ
ਨਾਲ ਦੋ ਪਿੱਲੋ, ਫਲਫੀ ਪਿੱਲੋ ਨੇ, ਸਿਰਫ 450 ਰੁਪਏ 'ਚ।
ਸਾਰਾ ਕੁਝ।
ਅੱਧਾ ਘੰਟਾ ਮੁੱਕੀਆਂ ਸਵੇਰੇ, ਜਦੇ ਮੌਕੇ ਤੇ ਲਿਆਉਣੀਆਂ ਪਈਆਂ, ਗਾਹਕ ਇੰਨੀ ਡਿਮਾਂਡ ਕਰ ਰਿਹਾ। ਰੋਜ਼ 200 300 ਪੀਸ ਰੋਜ਼ ਵਿਕਦਾ। 450 ਰੁਪਏ ਫੁੱਲ ਸਾਈਜ਼ ਚਾਦਰ ਔਰ ਨਾਲ ਕੁਸ਼ਨ ਆ ਵੀ,
ਨਾਲ ਕੁਸ਼ਨ, fluffy pillow ਨਾਲ।
fluffy pillow, fluffy pillow. ਇੱਕ ਆਹ ਦੇਖੋ ਜੀ, 7D bedsheet ਆਈ ਹੈ। 7D bedsheet ਕਹਿੰਦੇ ਨੇ ਇਹਨੂੰ। ਬਹੁਤ ਡਿਮਾਂਡ ਸੀ, ਹਰ ਇੱਕ ਬੰਦਾ ਕਹਿੰਦਾ ਸੀ 7D ਲਿਆਓ ਜੀ, ਕਿੰਗ ਸਾਈਜ਼। ਦੇਖੋ ਜੀ ਕਿੱਡਾ ਸਾਈਜ਼ ਆ। ਲਓ ਜੀ ਦੇਖੋ ਕੈਸੇ ਕੈਸੇ ਡਿਜ਼ਾਈਨ, ਖੂਬਸੂਰਤ ਡਿਜ਼ਾਈਨ, ਸੁਪਰ। ਤੁਹਾਡੇ ਬੱਚੇ ਖੁਸ਼ ਹੋ ਜਾਣਗੇ ਦੇਖ ਕੇ ਵੀ ਮੰਮੀ ਇੱਕ ਡਿਜ਼ਾਈਨ ਹੋਰ ਲਿਆਓ ਇਹਦੇ ਨਾਲ ਦਾ।
ਕੀ ਬਾਤ ਹੈ!
ਐਸੇ ਐਸੇ ਪੀਸ ਨੇ, ਨਾਲ ਪਿੱਲੋ ਨੇ ਉੱਕਣੀ ਪ੍ਰਿੰਟਡ, ਬਹੁਤ ਹੀ ਪਿਆਰੀ ਆਈਟਮ ਹੈ। ਡਿਜ਼ਾਈਨਾਂ ਦਾ ਕੋਈ ਘਾਟਾ ਨਹੀਂ।
ਜਿੰਨੇ ਮਰਜ਼ੀ ਡਿਜ਼ਾਈਨ।
ਲਓ ਜੀ, ਲਓ ਜੀ, ਖਾਦੀ ਦੀ ਚਾਦਰ ਬਹੁਤ ਹੀ ਵਧੀਆ, ਸਿਰਹਾਣੇ ਨਾਲ। ਲਓ ਜੀ ਖੋਲੋ ਜੀ। ਲਓ ਜੀ, ਐਨ ਵਧੀਆ ਪੂਰਾ ਡਬਲ ਸਾਈਜ਼।
ਇਹ ਸਰ ਬੇਸ਼ੱਕ
ਆਹ ਦੇਖੋ, ਚਾਦਰ ਇਕੱਠੀ ਨਹੀਂ ਹੋਣੀ ਔਰ ਚਾਦਰ ਦੀ ਲੁੱਕ ਦੇਖੋ ਕੈਸੀ ਆ। ਲਓ ਜੀ, 950 ਰੁਪਏ ਦੀ ਆ ਤਿੰਨ, ਤਿੰਨ, 550 600 ਵਾਲੀ ਚਾਦਰ ਹੈ।
950 ਦੀਆਂ ਤਿੰਨ।
ਇਹ ਕਲਾਸ ਪਿਓਰ ਖਾਦੀ ਦੇ ਵਿੱਚ,
ਕੀ ਬਾਤ,
ਕਲਰ ਤੁਹਾਡੀ ਪਸੰਦ।
ਕਲਰ ਜਿਹੇ ਜਿਹੇ ਮਰਜ਼ੀ ਲਓ, ਢੇਰ ਲਾ ਦਾਂਗੇ ਜੀ ਕਲਰਾਂ ਦੇ ਢੇਰ, ਕੋਠੇ ਭਰੇ ਪਏ ਨੇ।
ਬੱਲੇ ਬੱਲੇ, ਕੀ ਬਾਤ ਹੈ!
ਹਾਂਜੀ ਹਾਂਜੀ, ਇਹ ਕਲਾਸ ਆਈਟਮਾਂ ਨੇ।
ਪੈਟਰਨ ਵੀ ਵੱਖੋ ਵੱਖਰੇ।
ਇੱਕ ਆਹ ਚਾਦਰ ਹੈ ਜੀ ਸਾਡੇ ਕੋਲ ਲਾਸਟਿਕ ਦੀ, ਇਹਦੀ ਬੜੀ ਡਿਮਾਂਡ ਹੈ। ਲਾਸਟਿਕ ਦੀ ਚਾਦਰ ਹੈ, ਬਹੁਤ ਹੀ ਸੋਹਣੀ।
ਚਾਰੇ ਪਾਸੇ ਲਾਸਟਿਕ।
ਆਹ ਦੇਖੋ ਚਾਰੇ ਪਾਸੇ ਲਾਸਟਿਕ ਹੈ। ਸਿਰਫ 295 ਰੁਪਏ ਦੀ ਜੀ। 200, 500, 500, 600 ਦੀ ਵੇਚ ਰਹੇ ਨੇ ਲੋਕ, 295 ਰੁਪਏ 'ਚ।
295 ਦੀ ਹੈ। ਕੀ ਬਾਤ ਹੈ, ਵਾਕਈ।
ਆਓ ਤੇ ਲੈ ਜਾਓ, ਦੀਵਾਲੀ ਦਾ ਮੌਕਾ, ਛੱਡਿਓ ਨਾ ਇਹੋ ਜਿਹਾ ਮੌਕਾ।
ਸੋ ਜਿਵੇਂ ਸ਼ੁਰੂਆਤ ਦੇ ਵਿੱਚ ਆਪਾਂ ਕਿਹਾ ਸੀ, ਸੌਗਾਤਾਂ ਦਿਖਾ ਰਹੇ ਹਾਂ ਅੱਜ।
ਇਹ ਕਲਾਸ ਹਲੋ, ਆਹ ਬੈੱਡ ਸ਼ੀਟ ਨਾ ਜੀ 450 ਦੀ ਵੇਚਦੇ ਨੇ ਲੋਕ। ਚਾਦਰ ਦੇਖੋ ਕੈਸੀ ਹੈ, ਪਕੜ ਖੋਲ। ਲਓ ਜੀ, ਕਿਸੇ ਨੇ ਆਪਣਾ ਹੋਲਸੇਲ ਦਾ ਕੰਮ ਕਰਨਾ, ਮੈਂ ਹੋਲਸੇਲ ਦਾ ਕੰਮ ਵੀ ਕਰ ਰਿਹਾ ਨਾਲ। ਜੇ ਕਿਸੇ ਨੇ ਹੋਲਸੇਲ 'ਚ ਲੈਣਾ ਤਾਂ ਹੋਲਸੇਲ ਦੇ ਰੇਟ ਹੋਰ ਰਿਆਇਤ ਮਿਲੂਗੀ ਉਹਨੂੰ। ਜਿਸ ਕਿਸੇ ਬੀਬੀ ਨੇ, ਕਿਸੇ ਨੇ ਘਰ ਵਿੱਚ ਦੁਕਾਨ ਖੋਲ੍ਹਿਆ, ਕੋਈ ਹੋਰ ਵਿਚਾਰਾ ਛੋਟਾ ਮੋਟਾ ਦੁਕਾਨਦਾਰੀ ਕਰਨਾ ਚਾਹੁੰਦਾ, ਤਾਂ ਮੈਂ ਉਹਦਾ ਹੋਰ ਹੌਸਲਾ ਵਧਾਊਂਗਾ, ਹੋਰ ਮਾਣ ਤਾਣ ਕਰੂੰਗਾ ਉਹਦਾ, ਬਿਲਕੁਲ ਹੋਰ ਕਰ ਦੂੰਗਾ ਜਿਹਨੇ ਹੋਲਸੇਲ 'ਚ ਵੇਚਣਾ।
ਅੱਛਾ ਜੀ, ਅੱਛਾ, ਰੇਟ ਮਤਲਬ ਕਿ ਇਸ ਤੋਂ ਵੀ ਘੱਟ ਸਕਦੇ ਆ। ਠੀਕ ਹੈ।
ਠੀਕ ਹੈ ਜੀ। ਕਲਰ ਡਿਜ਼ਾਈਨ ਦੇਖੋ ਕੈਸੇ ਨੇ। ਲਓ ਸਿਰਹਾਣੇ ਨਾਲ ਲੋਕ ਦਿੰਦੇ ਨੇ ਜੀ 500 ਦੀ ਇੱਕ, ਮੈਂ ਦੇ ਰਿਹਾ ਜੀ 650 ਦੀਆਂ ਤਿੰਨ ਚਾਦਰਾਂ, ਤਿੰਨ ਚਾਦਰਾਂ, ਮਤਲਬ 216 17 ਰੁਪਏ ਦੀ।
650 ਦੀਆਂ। ਹਾਂ,
ਪੀਸ ਦੇਖੋ ਕੈਸਾ ਚਾਦਰ ਦਾ ਪੀਸ ਆ, ਸੁਪਰ ਚਾਦਰ ਹੈ। ਬਹੁਤ ਵੈਰਾਈਟੀਆਂ ਨੇ, ਸਰਦੀ ਦਾ ਸਾਰਾ ਮਾਲ ਆਇਆ ਪਿਆ।
ਗਰਮ ਗਲਾਫ, ਥੱਲੇ ਨੂੰ ਸਿੰਗਲ ਦੀ ਚੱਦਰ, ਗਰਮ ਦੀ ਚੱਦਰ, ਸਿੰਗਲ ਗਲਾਫ, ਡਬਲ ਗਲਾਫ, ਰਿਵਰਸੀਬਲ ਗਲਾਫ, ਇੱਕ ਆਈਟਮ ਨਹੀਂ ਜੀ, ਸੈਂਕੜੇ ਹਰ ਤਰ੍ਹਾਂ ਦੀ। ਮੇਰੇ ਕੋਲ 15 ਪ੍ਰਕਾਰ ਦੀਆਂ ਚਾਦਰਾਂ ਨੇ, 15 ਪ੍ਰਕਾਰ ਦੀਆਂ ਰਜਾਈਆਂ ਨੇ, 15 ਪ੍ਰਕਾਰ ਦੇ ਗਲਾਫ ਨੇ, ਇੱਕ ਵੈਰਾਈਟੀ ਨਹੀਂ ਹੈ ਜੀ। 6 ਗਡਾਊਨ ਭਰੇ ਪਏ ਨੇ ਚਾਰ ਚੁਫੇਰੇ।
ਸਹੀ
ਬਹੁਤ ਕੁਛ ਕਿਰਪਾ ਮੇਰੇ ਗੁਰਦੇਵ ਦੀ ਕਿਰਪਾ ਦੇ ਨਾਲ ਬਹੁਤ ਕੁਛ ਹੈ।
ਸਹੀ ਹੈ, ਸਹੀ।
ਤੁਸੀਂ ਆਓ, ਤੁਹਾਨੂੰ ਸਾਰਾ ਮਾਲੋ ਮਾਲ ਕਰਕੇ ਭੇਜਾਂਗੇ। ਆਹ ਦੇਖੋ ਜੀ, ਆਹ ਚਾਦਰ ਮੈਂ ਤੁਹਾਨੂੰ ਦਿਖਾਉਣ ਲੱਗਿਆ ਸੀ, ਵਿੱਚੇ ਰਹਿ ਗਈ ਗੱਲਬਾਤ। ਇਹ ਡਬਲ ਬੈੱਡ ਦੀ ਚਾਦਰ ਹੈ ਔਰ ਕਿੰਗ ਸਾਈਜ਼।
ਹੂੰ।
ਕਿੰਗ ਸਾਈਜ਼ ਕਿਸੇ ਦੁਕਾਨ ਤੇ ਪੁੱਛ ਲਓ 1600, 1700, 1800 ਦੱਸਣਗੇ। ਆਪਾਂ ਰੇਟ ਰੱਖਿਆ ਜੀ 995 ਰੁਪਏ।
ਅੱਛਾ ਜੀ,
995 ਰੁਪਏ ਦੀ ਕਿੰਗ ਸਾਈਜ਼ ਬੈੱਡ।
ਇਹ ਦਿਖਾਓ ਮਾੜਾ ਜਿਹਾ ਖੋਲ ਕੇ।
ਲਓ ਸਰ, ਗਰਮ ਚਾਦਰ ਹੈ ਜੀ, ਤੋਹਫਾ ਆਈਟਮ ਹੈ, 1600 ਗ੍ਰਾਮ ਦੇ ਵਿੱਚ।
ਗਰਮ ਚੱਦਰ ਹੈ ਇਹ।
ਲਓ ਜੀ,
ਓਏ ਹੋਏ, ਦੇਖਣ ਤੋਂ ਹੀ ਪਤਾ ਲੱਗ ਰਿਹਾ ਹੈ ਲਿਸਕਾਂ।
ਦੇਖੋ ਮਖਮਲ ਵਰਗੀ, ਜਦ ਉੱਤੇ ਉੱਤੇ ਲਾਓਗੇ ਜੀ ਨੀਂਦ ਆਊਗੀ, ਜਦ ਵਿਛਾਓਗੇ ਨਾ ਜੀ ਤਾਂ ਸਵੇਰੇ ਪਤਾ ਲੱਗਣਾ ਵੀ 9 ਕਦ ਵੱਜ ਗਏ।
ਹਾਂ
ਕਿੰਗ ਸਾਈਜ਼, ਮਤਲਬ ਇੰਨੀਆਂ ਇੰਨੀਆਂ ਆਈਟਮਾਂ ਨੇ ਸਰ, ਤਬੀਅਤ ਖੁਸ਼ ਕਰਨ ਵਾਲੀ ਆ।
ਠੀਕ, ਬਿਲਕੁਲ। ਅੱਛਾ, ਇਹਦੇ ਵਿੱਚ ਕਲਰ ਆਪਾਂ ਨੂੰ ਮਿਲ ਜੂਗੇ ਹੋਰ?
ਬਾਕੀ ਹੋਰ ਗੱਲ ਮੈਂ ਸੈਂਕੜੇ ਵਾਧੂ ਡਿਜ਼ਾਈਨ ਆ ਸਾਰੇ, ਮੈਟ ਛੋਟੇ ਵੱਡੇ, ਬਾਹਰ ਥਾਨ ਪਏ ਨੇ ਵਾਧੂ।
ਅੱਛਾ ਜੀ। ਹੂੰ
ਉਸ ਤੋਂ ਬਾਅਦ ਜੀ ਆਜੋ, ਤੁਹਾਨੂੰ ਉੱਪਰ ਤੱਕ ਦਿਖਾਉਂਦੇ ਆ ਜੀ ਗਡਾਊਨ ਕਿਸ ਤਰ੍ਹਾਂ ਭਰੇ ਹੋਏ ਆ।
ਹੂੰ
ਆਜੋ। ਅਸੀਂ ਸਪੈਸ਼ਲ ਜੀ curtains ਦਾ ਕੰਮ, ਸਾਡੇ ਕੋਲ ਕਮੀ ਰਹਿ ਜਾਂਦੀ ਸੀ। ਹੁਣ ਅਸੀਂ ਦੇਖੋ ਟਿਸ਼ੂ ਦੇ ਪਰਦੇ ਸਾਰੇ।
ਹੂੰ।
ਉਸ ਤੋਂ ਬਾਅਦ ਜੀ ਦੇਖੋ 100 ਰੁਪਏ ਤੋਂ ਪਰਦਾ ਸ਼ੁਰੂ ਹੈ ਜੀ,
ਅੱਛਾ, 100 ਰੁਪਏ ਤੋਂ?
100 ਰੁਪਏ ਤੋਂ। ਆਹ ਦੇਖੋ 100 ਰੁਪਏ ਤੋਂ ਤਿਆਰ ਤਿਆਰ 100 ਰੁਪਏ ਦਾ ਪਰਦਾ ਜੀ।
ਇਹ 100 ਰੁਪਏ ਤੋਂ ਰੈਡੀਮੇਡ ਹੋਏਗਾ ਕਿ?
ਦੇਖੋ ਕੈਸੇ ਕੈਸੇ ਡਿਜ਼ਾਈਨ, ਸਾਰਾ ਕੜੇ ਤਿਆਰ, ਜਾ ਕੇ ਲਟਕਾ ਦੇਣਾ ਬਸ।
ਅੱਛਾ, ਉੱਪਰ ਇਹ ਸਾਰਾ ਕੁਝ ਪਿਆ ਹੋਏਗਾ ਤੁਸੀਂ 100 ਰੁਪਏ 'ਚ? ਅੱਛਾ ਜੀ,
ਉਸ ਤੋਂ ਬਾਅਦ 150, 200, ਦੇਖੋ ਕੈਸੇ ਕੈਸੇ ਖੂਬਸੂਰਤ ਡਿਜ਼ਾਈਨ ਨੇ। ਦੇਖੋ 200 200 ਰੁਪਏ 'ਚ, 200 200 ਰੁਪਏ 'ਚ, 250 ਰੁਪਏ।
ਇਹ 200 ਦਾ? ਕਮਾਲ ਹੈ ਜੀ।
ਦੇਖੋ ਕਿਹੋ ਜਿਹਾ ਪੱਥਰ ਵਰਗਾ ਪਰਦਾ, ਮੋਟਾ ਜੈਸੀ ਚਟਾਨ ਹੁੰਦੀ ਆ, 250 ਰੁਪਏ ਦਾ।
ਹਾਂ ਹਾਂ
ਉਸ ਤੋਂ ਬਾਅਦ ਤੁਸੀਂ ਦੇਖੋ, ਮੈਂ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਣਾ ਜਿਹੜੀ ਕਿ 600 700 ਰੁਪਏ ਦੀ ਆ। ਵੈਲਵਟ ਦਾ ਪਰਦਾ, ਵੈਲਵਟ ਦਾ ਪਰਦਾ ਜੀ, 600 ਰੁਪਏ ਦਾ ਰੇਟ ਹੈ ਜੀ ਇਹਦਾ, 300 ਰੁਪਏ 'ਚ, 300 ਰੁਪਏ ਦਾ ਪਰਦਾ ਜੀ ਵੈਲਵਟ ਦਾ।
ਹਾਂ। ਅੱਛਾ ਜੀ, ਕੀ ਬਾਤ ਹੈ।
ਬੜੇ ਆਈਟਮਾਂ ਨੇ ਜੀ ਪਰਦਿਆਂ ਦੇ ਵਿੱਚ।
ਇਹ ਤਾਂ ਲੱਗ ਵੀ ਬੜਾ ਰਾਇਲ ਰਿਹਾ ਹੈ।
ਪਰਦਿਆਂ ਦੀ ਡਿਜ਼ਾਈਨਿੰਗ ਦੇਖੋ ਤੁਸੀਂ ਅੱਗੇ ਤੱਕ 500, 600, 700, 1000। ਕਿਸੇ ਨੇ ਮੀਡੀਅਮ ਲਾਉਣਾ ਮੀਡੀਅਮ ਲਾ ਸਕਦਾ, ਵਧੀਆ ਲਾਉਣਾ ਵਧੀਆ, ਹਰ ਇੱਕ ਵੈਰਾਈਟੀ ਆ।
ਤੇ 100 ਰੁਪਏ ਤੋਂ ਲੈ ਕੇ ਕਿੰਨੇ ਤੱਕ ਹੈ?
1200 ਤੱਕ ਜੀ।
1200 ਤੱਕ।
ਉਸ ਤੋਂ ਬਾਅਦ ਬਲਾਈਡਾਂ, ਛਿੱਕਾਂ, ਜਿਹੋ ਜਿਹਾ ਸਾਡੇ ਘਰ ਨੂੰ ਸਜਾਉਣਾ, ਸਾਡੇ ਕੋਲ ਆ ਜਾਓ ਬਸ, ਖੜੇ ਹੋ ਨਾ ਰਸਤੇ 'ਚ ਕਿਤੇ ਵੀ।
ਤੇ ਹੁਣ ਨਾ ਬਜ਼ੁਰਗਾਂ ਦੇ ਸੁੱਖ ਵਾਸਤੇ ਅੰਕਲ ਜੀ ਨੇ ਇੱਧਰ ਲਿਫਟ ਵੀ ਲਵਾ ਲਈ ਹੈ। ਪਹਿਲਾਂ ਬਜ਼ੁਰਗਾਂ ਨੂੰ ਕਹਿੰਦੇ ਸ਼ਿਕਾਇਤ ਹੁੰਦੀ ਸੀ ਜਾਣ ਲੱਗਿਆਂ ਉੱਪਰ ਨੀਚੇ ਉਤਰਨ ਲੱਗਿਆ।
ਪਹਿਲਾਂ ਕਸਟਮਰ ਕਹਿੰਦਾ ਸੀ ਜੀ ਪੌੜੀ ਨਹੀਂ ਚੜ੍ਹ ਹੁੰਦਾ, ਹੁਣ ਸਪੈਸ਼ਲ ਲਿਫਟ ਲਗਵਾਈ ਹੈ ਜੀ।
ਹਾਂ।
ਚਲੋ ਤੁਹਾਨੂੰ ਉੱਪਰ ਇੱਕ ਵਾਰੀ ਘੁਮਾ ਲਈਏ।
ਆਓ ਜੀ, ਆਓ ਜੀ। ਆ ਦੇਖੋ ਜੀ, ਉੱਪਰ ਦਾ ਪੋਰਸ਼ਨ ਵੀ ਦਿਖਾਉਂਦੇ ਆ ਤੁਹਾਨੂੰ। ਲੱਗ ਜਾਓ ਸ਼ਰਮਾ ਜੀ।
ਇਹ ਗੋਦਾਮ ਹੈ ਜੀ ਤੁਹਾਡਾ?
ਇਹ ਗੋਡਾਊਨ ਨੇ ਜੀ, ਪਿੱਛੇ ਹਲੇ ਥੋੜੀ ਸੈਟਿੰਗ ਕਰ ਰਹੇ ਆ ਜੀ। ਸਾਡੀ ਦੁਕਾਨ ਪਹਿਲਾਂ ਸੀ ਪਿੱਛੇ ਸੀ, ਹੁਣ ਦੋ ਦੁਕਾਨਾਂ ਛੱਡ ਕੇ ਅੱਗੇ ਆ ਗਏ।
ਜਗ੍ਹਾ ਸੀ ਅੱਗੇ ਆ ਗਈ ਹੈ।
ਸ਼ਾਮ ਸਿਲਕ ਸਟੋਰ ਦੇ ਬਿਲਕੁਲ ਸਾਹਮਣੇ ਆ ਗਏ ਅਸੀਂ ਹੁਣ।
ਹਾਂਜੀ, ਸੋ ਬਾਲਾ ਬਿਲਕੁਲ ਸਾਹਮਣੇ ਹੈ ਬਾਲਾਜੀ handlooms.
ਹੁਣ ਅਸੀਂ ਸ਼ਾਮ ਸਿਲਕ ਸਟੋਰ ਦੇ ਸਾਹਮਣੇ ਆ ਗਏ। ਹਾਂ, ਬਹੁਤ ਕੁਛ ਹੈ, ਤੁਸੀਂ ਆਓ, ਤਿਉਹਾਰ ਨੇ, ਦੀਵਾਲੀ ਹੈ, ਵਿਆਹ ਸ਼ਾਦੀਆਂ ਨੇ, ਆਓ।
ਤੇ
ਤੁਹਾਨੂੰ
ਸਪੈਸ਼ਲੀ ਦਰਖਾਸਤ ਹੈ ਵੀ ਜੇ ਕਿਸੇ ਨੇ ਆਪਣਾ ਕੰਮ ਵੀ ਕਰਨਾ ਹੈ, ਪਵਨ ਜੀ ਕਹਿੰਦੇ ਵੀ ਅਸੀਂ ਪੂਰੀ ਹੈਲਪ ਕਰਾਂਗੇ ਉਹਦੀ।
500 ਰੁਪਏ, 300 ਰੁਪਏ ਦੇ ਚਾਰ ਕੰਬਲ, ਪਹਿਲਾਂ 100 ਦਾ ਵੇਚਦੇ ਸੀ, ਹੁਣ 300 ਰੁਪਏ ਦੇ ਚਾਰ, 75 ਰੁਪਏ ਦਾ, 500 ਗ੍ਰਾਮ ਦਾ, 500 ਗ੍ਰਾਮ ਦਾ ਕੰਬਲ ਹੈ।
75 ਰੁਪਏ ਦਾ ਕੰਬਲ। ਅੱਛਾ ਜੀ,
ਸੋਫੇ ਦਾ ਕੱਪੜਾ, ਸੋਫਿਆਂ ਦੇ ਉੱਪਰ ਰੱਖਣ ਵਾਲੇ ਪੀਸ, ਹਰ ਸਹੂਲਤ ਹੈ। ਮੈਟ ਆਪਣਾ ਧਰਤੀ ਤੇ ਜਿਹੜਾ ਫਲੋਰ ਮੈਟ ਲਗਾਉਂਦੇ ਆ ਉਹ ਵੀ ਹੈ, ਕਾਰੀਗਰ ਵੀ ਹੈ, ਹਰ ਇੱਕ ਚੀਜ਼। ਸੋਫੇ ਬਣਵਾਉਣੇ ਤੁਹਾਡੇ ਘਰ ਬਣਾ ਕੇ ਆਊਗਾ, ਕੱਪੜਾ ਲੈ ਜਾਓ, ਤੁਹਾਡੇ ਘਰ ਟੇਲਰ ਮਾਸਟਰ ਜਾਊਗਾ, ਬਣਾ ਕੇ ਆਊਗਾ।
ਅੱਛਾ ਜੀ, ਮਤਲਬ ਕਿ ਕੱਪੜਾ ਇੱਥੋਂ ਪਸੰਦ ਕਰ ਲਓ।
ਮਤਲਬ ਹਰ ਸਹੂਲਤਾਂ ਨੇ, ਹਰ ਸਹੂਲਤ ਹੈ, ਹਰ ਚੀਜ਼ ਮਿਲੇਗੀ ਤੁਹਾਨੂੰ ਇੱਥੋਂ।
ਅੱਛਾ ਜੀ,
ਜੋ ਹੈਂਡਲੂਮ ਦੇ ਵਿੱਚ ਹੁੰਦਾ 99.9 ਆਈਟਮ ਹੈ ਮੇਰੇ ਕੋਲ, ਜੋ ਹੈਂਡਲੂਮ 'ਚ ਹੁੰਦਾ ਸਭ ਕੁਝ ਹੈ।
ਕਿਆ ਬਾਤ ਹੈ ਜੀ, ਹੁੰਦਾ ਸਹੀ ਹੈ ਜੀ,
ਬਾਕੀ ਮੇਰੇ ਕੋਲ ਲੋਈਆਂ ਹੋਲਸੇਲ ਦੇ ਭਾਅ ਨੂੰ ਵਿਆਹ ਸ਼ਾਦੀਆਂ 'ਚ ਦੇਣ ਲਈ ਲੋਈਆਂ, ਫੁਲਕਾਰੀਆਂ, ਟਾਵਲਸ, ਸਾਰਾ ਕੁਝ ਹੈ। ਗਲੀਚੇ ਗੁਰਦੁਆਰਾ ਸਾਹਿਬ ਲਈ ਮੈਂ ਹੋਰ ਵੀ ਸੂਚਨਾ ਦੇ ਦਿੰਦਾ ਗੁਰੂ ਘਰਾਂ ਲਈ, ਜਿੰਨੇ ਪ੍ਰਬੰਧਕ ਸੁਣ ਰਹੇ ਨੇ, ਵੀ ਗੁਰੂ ਘਰ ਦੇ ਲਈ ਸਪੈਸ਼ਲ ਰਿਆਇਤ ਹੋਊਗੀ। ਚਾਨਣੀ ਸਾਹਿਬ, ਰੁਮਾਲਾ ਸਾਹਿਬ ਮੈਂ ਤਿਆਰ ਕਰਨ ਜਾ ਰਿਹਾ ਦੀਵਾਲੀ ਤੋਂ ਬਾਅਦ ਜਲਦੀ। ਚਾਨਣੀ ਸਾਹਿਬ, ਰੁਮਾਲਾ ਸਾਹਿਬ ਨਾਲ ਬੜੇ ਸੋਹਣੇ ਸੋਹਣੇ ਸੁੰਦਰ ਸੁੰਦਰ ਸੱਚਖੰਡ ਦੇ ਲਈ ਰੁਮਾਲੇ, ਵਿਛਾਈਆਂ, ਗਦੈਲੇ, ਗਲੀਚੇ, ਨਿਸ਼ਾਨ ਸਾਹਿਬ ਲਈ ਬਸਤਰ, ਹਰ ਇੱਕ ਚੀਜ਼ ਗੁਰੂ ਘਰ ਦੇ ਲਈ ਤੁਹਾਨੂੰ ਇੱਥੋਂ ਅਵੇਲੇਬਲ ਹੋਏਗੀ ਲੁਧਿਆਣੇ। ਕਿਤੇ ਟੱਕਰਾਂ ਮਾਰਨ ਦੀ ਲੋੜ ਨਹੀਂ, ਬਸ ਇੱਥੇ ਆ ਜਾਓ, ਸਹੀ ਰੇਟ ਮਿਲਣਗੇ, ਗੁਰੂ ਘਰ ਵਾਲਾ ਰੇਟ ਮਿਲੂਗਾ, ਪੱਕਾ ਮੇਰਾ ਪ੍ਰੋਮਿਸ ਹੈ।
ਸਹੀ ਹੈ।
ਬੋਰਡ ਲੱਗਿਆ ਹੋਇਆ, ਉਲਝਣਾ ਨਹੀਂ ਕਿਤੇ। ਸ਼੍ਰੀ ਬਾਲਾਜੀ ਹੈਂਡਲੂਮ, 75085 33307। ਮੈਨੂੰ ਫੋਨ ਕਰ ਲਿਓ ਖੜ੍ਹ ਖੜ੍ਹ ਕੇ ਆ ਕੇ, ਉਲਝਣਾ ਨਹੀਂ ਹੈ। 75085 33307, ਸ਼੍ਰੀ ਬਾਲਾਜੀ ਹੈਂਡਲੂਮ, ਸਾਹਮਣੇ ਸ਼ਾਮ ਸਿਲਕ ਸਟੋਰ, ਇਹੀ ਮੇਰਾ ਐਡਰੈਸ ਹੈ ਜੀ।
ਸਮਰਾਲਾ, ਠੀਕ ਹੈ ਜੀ।
ਧੰਨਵਾਦ ਜੀ।